ਤਾਂ ਦੋਸਤੋ, ਇਹ FD ਹੈ ਆਉਣ ਵਾਲੇ ਟਾਈਮ ਦੀ। ਜੇਕਰ ਤੁਸੀਂ ਇੱਕ ਜਗ੍ਹਾ ਦੇ ਉੱਤੇ ਪੈਸੇ ਕਹਿੰਦੇ ਹੋ ਕਿ ਅਸੀਂ ਜਮ੍ਹਾਂ ਕਰਵਾ ਦਿੱਤੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕਢਵਾ ਲਵਾਂਗੇ, ਤਾਂ ਇਹ ਉਸੇ ਤਰੀਕੇ ਦੇ ਨਾਲ ਇੱਕ ਖੇਤ ਦੀ 5-6 ਸਾਲ ਦੀ FD ਹੋ ਜਾਂਦੀ ਹੈ। ਤੁਸੀਂ ਇਕੱਠਾ ਪੈਸਾ ਹੈ ਜਿਹੜਾ ਤੁਹਾਨੂੰ ਮਿਲ ਜਾਂਦਾ ਹੈ ਤੇ ਚੰਗਾ ਮੁੱਲ ਤੁਹਾਨੂੰ ਮਿਲ ਜਾਂਦਾ ਹੈ ਤੇ ਇਸ ਦੇ ਨਾਲ ਵਾਤਾਵਰਨ ਸੋਹਣਾ ਲੱਗਦਾ ਹੈ। Punjab ਹੈ ਜਿਹੜਾ, ਇਹ ਧਰਤੀ ਵੈਸੇ ਹੀ ਬੜੀ ਸੋਹਣੀ ਹੈ, ਇੱਥੇ ਰੁੱਖਾਂ ਦੀ ਤੇ ਬਰਕਤ ਹੈ ਕੁਦਰਤ ਦੀ ਪੂਰੀ। ਤਾਂ ਜਦੋਂ ਅਸੀਂ ਵੇਖਦੇ ਹਾਂ ਕਿ ਸਾਡੇ ਆਲੇ ਦੁਆਲੇ ਵੰਨ ਸੁਵੰਨੇ ਰੁੱਖ ਨੇ, ਫਲਦਾਰ ਬੂਟੇ ਨੇ, ਫਸਲਾਂ ਨੇ, ਤਾਂ ਇਹ ਮਨ ਹੈ ਜਿਹੜਾ ਸਾਡਾ ਉਂਝ ਹੀ ਖਿੜ ਜਾਂਦਾ ਹੈ। ਤੇ ਕਿਸਾਨ ਹੈ ਜਦੋਂ ਖੇਤ ਦੇ ਵਿੱਚ ਆਉਂਦਾ ਹੈ ਤਾਂ ਇਹ ਸਾਰੀਆਂ ਚੀਜ਼ਾਂ ਵੇਖਦਾ ਹੈ, ਤਾਂ ਉਸ ਦਾ ਮਨ ਤਾਂ ਵੈਸੇ ਹੀ ਖੇੜੇ ਦੇ ਵਿੱਚ ਆ ਜਾਂਦਾ ਹੈ। ਅਸੀਂ ਆਮ ਵੇਖਦੇ ਹਾਂ ਕਿ ਖੇਤਾਂ ਦੇ ਨਾਲ ਬਹੁਤ ਸਾਰੇ ਜਿਹੜੇ ਬਜ਼ੁਰਗ ਨੇ ਪਹਿਲਾਂ, ਉਹ ਬਹੁਤ ਰੁੱਖ ਲਗਾਉਂਦੇ ਹੁੰਦੇ ਸੀ। ਇਹਨਾਂ ਦੇ ਦੋ ਫਾਇਦੇ ਹੁੰਦੇ ਸੀ। ਇੱਕ ਤਾਂ ਇਹ ਰੁੱਖ ਜਿੱਥੇ ਸਾਨੂੰ ਛਾਂ ਦਿੰਦੇ ਸੀ, ਆਕਸੀਜਨ ਦਿੰਦੇ ਸੀ, ਉਸ ਦੇ ਨਾਲ ਨਾਲ ਸਾਡੀ ਫਸਲ ਦੇ ਨਾਲ ਇਹ ਰੁੱਖ ਆਪਣੇ ਆਪ ਤਿਆਰ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਆਪਣੀ ਫਸਲ ਵੀ ਵੱਢ ਲੈਂਦੇ ਹਾਂ ਤੇ ਇਹ ਰੁੱਖ ਹੈ ਜਿਹੜਾ ਇੱਕ ਚੰਗੀ ਸਾਨੂੰ ਕੀਮਤ ਵੀ ਦੇ ਜਾਂਦਾ ਹੈ ਤੇ ਕਿੰਨੇ ਸਾਲਾਂ ਵਾਸਤੇ ਇੱਕ ਆਕਸੀਜਨ ਹੈ ਜਿਹੜਾ ਇਹ ਸਾਨੂੰ ਦੇ ਜਾਂਦਾ ਹੈ। ਸਾਡੇ ਨਾ ਇੱਕ ਆਮ ਹੀ ਹੁੰਦੀ ਹੈ ਗੱਲ, ਜਦੋਂ ਕੋਈ ਬੰਦਾ ਨਵਾਂ ਕੰਮ ਕਰਦਾ ਹੈ ਤਾਂ ਉਹਨੂੰ ਸਲਾਹਾਂ ਦੇਣ ਵਾਲੇ ਬੜੇ ਟੱਕਰ ਜਾਂਦੇ ਨੇ। ਤੁਸੀਂ ਤਾਂ ਸੜਕ ਤੇ ਹੋ, ਤੁਹਾਨੂੰ ਵੀ ਬਹੁਤ ਬੰਦੇ ਆਂਢ ਗੁਆਂਢ ਦੇ ਵੀ ਕਹਿੰਦੇ ਹੋਣੇ ਵੀ ਖੇਤ ਖਰਾਬ ਕਰ ਦਿੱਤਾ ਬਾਈ ਨੇ, ਰੁੰਨ੍ਹ ਕੇ ਰੱਖ ਦਿੱਤਾ, ਪਤਾ ਨਹੀਂ ਟਰੈਕਟਰ ਵਿੱਚ ਚੱਲੇਗਾ ਜਾਂ ਨਹੀਂ ਚੱਲੇਗਾ, ਕੱਲ੍ਹ ਨੂੰ ਤਾਂ ਆੜ ਕਬਾੜ ਹੋ ਜਾਏਗਾ। ਕਹਿੰਦੇ ਆ ਲੋਕ ਕੁਝ ਇਸ ਤਰ੍ਹਾਂ? ਠੀਕ ਹੈ।
ਤੇ ਹੁਣ ਇਹ ਨਵੀਂ ਵੈਰਾਈਟੀ ਆਈ ਹੈ 111, ਤੇ ਇਹ ਕਹਿੰਦੇ ਨੇ ਕਿ 5 ਸਾਲਾਂ 'ਚ ਇਹਦਾ ਹੈਗਾ ਰਿਜ਼ਲਟ। ਆਪਾਂ ਜੀ ਰੋ ਟੂ ਰੋ ਹੈਗਾ ਜੀ 13 ਫੁੱਟ ਜੀ।
ਠੀਕ ਹੈ।
ਤੇ ਪਲਾਂਟ ਟੂ ਪਲਾਂਟ 10 ਫੁੱਟ ਹੈ ਜੀ।
ਠੀਕ ਹੈ, ਬੂਟੇ ਤੋਂ ਬੂਟੇ ਦਾ ਫਾਸਲਾ ਉਹ 10 ਫੁੱਟ ਦਾ ਤੇ ਕਤਾਰ ਦਾ ਜਿਹੜਾ ਫਾਸਲਾ ਹੈ?
ਫੁੱਟ ਹੈ ਜੀ। ਉਹ 13 ਫੁੱਟ ਹੈ ਜੀ।
13 ਫੁੱਟ ਦਾ ਫਾਸਲਾ ਹੈ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Dharat punjabi, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ। ਅੱਜ ਦੀ video ਦੇ ਵਿੱਚ ਇੱਕ ਖਾਸ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਆਮ ਵੇਖਦੇ ਹਾਂ ਕਿ ਖੇਤਾਂ ਦੇ ਨਾਲ ਬਹੁਤ ਸਾਰੇ ਜਿਹੜੇ ਬਜ਼ੁਰਗ ਨੇ ਪਹਿਲਾਂ, ਉਹ ਬਹੁਤ ਰੁੱਖ ਲਗਾਉਂਦੇ ਹੁੰਦੇ ਸੀ। ਇਹਨਾਂ ਦੇ ਦੋ ਫਾਇਦੇ ਹੁੰਦੇ ਸੀ। ਇੱਕ ਤਾਂ ਇਹ ਰੁੱਖ ਜਿੱਥੇ ਸਾਨੂੰ ਛਾਂ ਦਿੰਦੇ ਸੀ, ਆਕਸੀਜਨ ਦਿੰਦੇ ਸੀ, ਉਸ ਦੇ ਨਾਲ ਨਾਲ ਸਾਡੀ ਫਸਲ ਦੇ ਨਾਲ ਇਹ ਰੁੱਖ ਆਪਣੇ ਆਪ ਤਿਆਰ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਆਪਣੀ ਫਸਲ ਵੀ ਵੱਢ ਲੈਂਦੇ ਹਾਂ ਤੇ ਇਹ ਰੁੱਖ ਹੈ ਜਿਹੜਾ ਇੱਕ ਚੰਗੀ ਸਾਨੂੰ ਕੀਮਤ ਵੀ ਦੇ ਜਾਂਦਾ ਹੈ ਤੇ ਕਿੰਨੇ ਸਾਲਾਂ ਵਾਸਤੇ ਇੱਕ ਆਕਸੀਜਨ ਹੈ ਜਿਹੜਾ ਇਹ ਸਾਨੂੰ ਦੇ ਜਾਂਦਾ ਹੈ। ਤਾਂ ਇਹ ਇੱਕ ਵੱਡੀ ਕੋਸ਼ਿਸ਼ ਹੈ ਕਿ ਅਸੀਂ ਆਪਣੀ ਖੇਤੀ ਦੇ ਨਾਲ ਇਸ ਤਰੀਕੇ ਦੀ vannkheti ਹੈ ਜਿਹੜੀ ਕਰ ਸਕਦੇ ਹਾਂ। PAU Ludhiana ਦੇ ਵੱਲੋਂ ਵੀ ਰਿਕਮੈਂਡੇਸ਼ਨਸ ਕੀਤੀਆਂ ਗਈਆਂ ਨੇ Punjab ਦੇ ਵਿੱਚ ਕਿ ਕਿਹੜੇ-ਕਿਹੜੇ ਰੁੱਖ ਲਾਏ ਜਾ ਸਕਦੇ ਨੇ, ਖਾਸ ਤੌਰ ਦੇ ਉੱਤੇ ਸਾਡੀਆਂ ਵੱਟਾਂ ਦੇ ਨਾਲ, ਖਾਸ ਤੌਰ ਦੇ ਉੱਤੇ ਖਾਲਾਂ ਦੇ ਨਾਲ, ਜਿੱਥੇ ਸਾਨੂੰ ਲੱਗਦਾ ਕਿ ਜ਼ਮੀਨ ਵਿਹਲੀ ਹੈ, ਢਾਇਆ ਲੱਗਦਾ ਨਾਲ, ਤਾਂ ਜਿੱਥੇ ਵੀ ਸਾਨੂੰ ਲੱਗਦਾ ਉਸ ਜਗ੍ਹਾ ਦੇ ਉੱਤੇ ਰੁੱਖ ਲਾਉਣੇ ਚਾਹੀਦੇ ਨੇ। ਇਹਨਾਂ ਰੁੱਖਾਂ ਦੇ ਬਹੁਤ ਫਾਇਦੇ ਨੇ, ਜਿੱਥੇ ਸਾਨੂੰ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਉੱਥੇ ਹੀ ਸਾਡੀ ਫਸਲ ਦੇ ਨਾਲ ਨਾਲ ਇਹ ਰੁੱਖ ਜਦੋਂ ਤਿਆਰ ਹੋ ਕੇ ਅਸੀਂ ਇਹਨਾਂ ਨੂੰ ਮੰਡੀ ਦੇ ਵਿੱਚ ਵੇਚ ਦਿੰਦੇ ਹਾਂ, ਤਾਂ ਇੱਕ ਚੰਗੀ ਕੀਮਤ ਹੈ ਜਿਹੜੀ ਸਾਨੂੰ ਇਹਨਾਂ ਦੀ ਮਿਲ ਜਾਂਦੀ ਹੈ। ਤਾਂ ਅੱਜ ਦੀ ਇਸ video ਦੇ ਵਿੱਚ ਇਹ ਜਾਣਕਾਰੀ ਲੈ ਕੇ ਤੁਹਾਡੇ ਲਈ ਪਹੁੰਚੇ ਹਾਂ। ਤਾਂ ਅਸੀਂ ਵੇਖ ਰਹੇ ਸੀ ਸੜਕ ਤੇ ਲੰਘਦੇ ਹੋਏ ਕਿ ਇੱਥੇ ਰੁੱਖ ਲਗਾਉਣ ਦਾ ਕੰਮ ਹੈ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਇਹ ਬਰਸੀਮ ਦੇ ਖੇਤ ਦੇ ਵਿੱਚ ਹੀ ਹੈ ਜਿਹੜਾ ਇਹ ਇਸ ਵੇਲੇ ਪਪਲਰ ਹੈ ਜਿਹੜਾ ਇਹ ਲਗਾਇਆ ਜਾ ਰਿਹਾ ਹੈ। ਆ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਜੋਤ ਸਿੰਘ ਹੈ ਜੀ।
ਸਤਿ ਸ਼੍ਰੀ ਅਕਾਲ। ਇਹ ਕਿਹੜਾ ਪਿੰਡ ਹੈ ਇਹ?
ਇਹ ਆਪਣਾ ਹੀ ਨੈਣਾ ਕੌਤ ਹੈ ਜੀ, ਕੌਤ ਪਿੰਡ ਦੀ ਪੈਲੀ ਹੈ।
ਠੀਕ ਠੀਕ ਹੈ। ਅੱਛਾ, ਇਹ ਸੜਕ ਤੋਂ ਲੰਘਦੇ ਹੋਏ ਅਸੀਂ ਵੇਖ ਰਹੇ ਸੀ ਕਿ ਤੁਸੀਂ ਬਰਸੀਮ ਦੇ ਵਿੱਚ ਹੈ ਜਿਹੜਾ ਇਹ ਲੱਗੇ ਹੋਏ ਹੋ, ਵਿੱਚ ਹੀ ਤੁਸੀਂ ਆ ਪਪਲਰ ਲਾਣ ਲੱਗੇ ਹੋਏ ਹੋ, ਤਾਂ ਇਹ ਸਹੀ ਸਮਾਂ ਇਸ ਦਾ ਢੁਕਵਾਂ ਟਾਈਮ ਹੈ ਹੁਣ?
ਹਾਂਜੀ ਹਾਂਜੀ ਹਾਂ। ਨਹੀਂ, ਅਸੀਂ ਥੋੜ੍ਹੇ ਲੇਟ ਆ ਜੀ, ਅਸੀਂ ਤਕਰੀਬਨ ਹਫ਼ਤਾ 10 ਦਿਨ ਲੇਟ ਆ ਥੋੜ੍ਹੇ ਜਿਹੇ, ਅਤੇ ਬਾਰਿਸ਼ ਕਰਕੇ ਥੋੜ੍ਹਾ ਚੱਕਰ ਚੱਲ ਗਿਆ ਜੀ ਸਾਨੂੰ।
ਠੀਕ ਹੈ, ਠੀਕ ਹੈ,
ਅਤੇ ਬਸ ਐਂਡ ਹੀ ਫੈਬ ਦੇ ਲੱਗ ਜਾਣ, ਫਰਵਰੀ ਦੇ ਐਂਡ ਤੱਕ ਲੱਗ ਜਾਂਦਾ ਠੀਕ ਹੀ ਆ। ਪਰ ਅਸੀਂ ਪਲਾਂਟ ਥੋੜ੍ਹੇ ਪਹਿਲਾਂ ਲਿਆਂਦੇ ਸੀ ਅਤੇ ਅਸੀਂ ਲੇਟ ਆ ਥੋੜ੍ਹੇ ਜਿਹੇ ਇਸ ਕਰਕੇ।
ਠੀਕ ਹੈ। ਹਾਂ, ਇਹ ਜਦੋਂ ਬੰਦਾ ਕੋਈ ਵੀ ਨਵਾਂ ਕੰਮ ਕਰਦਾ ਤਾਂ ਥੋੜ੍ਹਾ ਜਿਹਾ ਦਿਮਾਗ 'ਚ ਹੁੰਦਾ ਹੈ ਵੀ ਯਾਰ ਕਿੰਨੇ ਸਾਲਾਂ 'ਚ ਤਿਆਰ ਹੋ ਜਾਏਗਾ, ਕਿੰਨੇ ਪੈਸੇ ਵੱਟੇ ਜਾਣਗੇ ਇਸ ਦੇ ਨਾਲ।
ਹਾਂਜੀ,
ਤਾਂ ਕੀ ਕੁਝ ਇਸ ਬਾਰੇ ਮੋਟੀ ਜੀ ਜਾਣਕਾਰੀ ਹੈ?
ਜਿਵੇਂ ਅਸੀਂ ਪਹਿਲਾਂ ਵੀ ਲਾਉਂਦੇ ਰਹੇ ਨੇ ਸਾਡੇ ਬਜ਼ੁਰਗ ਹੋਣੀ ਜੀ, ਅਤੇ ਪਹਿਲਾਂ ਆਪਣੇ ਜਿਹੜਾ ਏਰੀਏ 'ਚ 6.5 ਸਾਲਾਂ 'ਚ, 6 ਸਾਲਾਂ 'ਚ ਤਿਆਰ ਹੁੰਦਾ ਸੀ ਪਲਾਂਟ ਹੈ ਨਾ, 6 ਤੋਂ 7।
ਹੂੰ ਹੂੰ ਠੀਕ ਹੈ।
ਅਤੇ ਜਿਵੇਂ ਹੁਣ ਦਰਿਆ ਦੇ ਕੰਢੇ ਆ ਜਿਹੜਾ ਏਰੀਆ, ਉੱਥੇ ਪੰਜਾਂ 'ਚ ਵੀ ਕਰ ਲੈਂਦੇ ਨੇ ਲੋਕੀ ਹੈ ਨਾ, ਮਿੱਟੀ ਦਾ ਫਰਕ ਹੈ।
ਹੂੰ ਠੀਕ ਹੈ।
ਅਤੇ ਹੁਣ ਇਹ ਨਵੀਂ ਵਰਾਇਟੀ ਆਈ ਹੈ 111, ਅਤੇ ਇਹ ਕਹਿੰਦੇ ਨੇ ਕਿ 5 ਸਾਲਾਂ 'ਚ ਇਹਦਾ ਹੈਗਾ ਰਿਜ਼ਲਟ, ਅਤੇ ਬਾਕੀ ਹੁਣ ਲਾ ਰਹੇ ਹਾਂ ਅਤੇ ਦੇਖਦੇ ਹਾਂ ਇਹ ਹੁਣ ਪੰਜਾਂ 'ਚ ਹੋਊਗੀ ਕਿ ਨਹੀਂ ਹੋਊਗੀ।
ਅੱਛਾ, ਇਹ ਤੁਸੀਂ ਬੜਾ ਟੈਕਨੀਕਲੀ ਕੰਮ ਕਰ ਰਹੇ ਹੋ, ਪੂਰੀ ਮਿਣਤੀ ਕਰਕੇ ਤੁਹਾਡੇ ਵੱਲੋਂ ਇਹ ਬੂਟੇ ਲਾਏ ਜਾ ਰਹੇ ਨੇ।
ਹਾਂਜੀ ਹਾਂਜੀ।
ਕਿੰਨੇ ਫੁੱਟ ਦੀ ਦੂਰੀ ਤੇ ਲਾ ਰਹੇ ਹੋ?
ਹੁਣ ਆਪਾਂ ਜੀ ਰੋ ਟੂ ਰੋ ਹੈਗਾ ਜੀ 13 ਫੁੱਟ ਜੀ, ਅਤੇ ਪਲਾਂਟ ਟੂ ਪਲਾਂਟ 10 ਫੁੱਟ ਹੈ ਜੀ।
ਠੀਕ ਹੈ, ਠੀਕ ਹੈ। ਬੂਟੇ ਤੋਂ ਬੂਟੇ ਦਾ ਫਾਸਲਾ ਉਹ 10 ਫੁੱਟ ਦਾ ਤੇ ਕਤਾਰ ਦਾ ਜਿਹੜਾ ਫਾਸਲਾ 13 ਫੁੱਟ ਦਾ ਫਾਸਲਾ ਹੈ।
10 ਫੁੱਟ ਹੈ ਜੀ, ਉਹ 13 ਫੁੱਟ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ PAU ਦੇ ਵੱਲੋਂ ਵੀ ਕੁਝ ਇਸ ਤਰੀਕੇ ਦੀਆਂ ਸ਼ਾਇਦ ਸਿਫਾਰਸ਼ਾਂ ਨੇ, ਉਹ ਵੀ ਕਹਿੰਦੇ ਨੇ ਕਿ ਬੂਟੇ ਦੀ ਦੂਰੀ ਹੈ ਜਿਹੜੀ ਐਵੇਂ ਹੀ ਹੋਣੀ ਚਾਹੀਦੀ ਹੈ।
ਹਾਂਜੀ ਹਾਂ, ਵੱਧ ਮਤਲਬ ਟੋਟਲ ਜੇ ਆਪਾਂ ਏਰੀਆ ਕੱਢੀਏ 24-25 ਫੁੱਟ ਦਾ ਚਾਹੀਦਾ ਉਹਨਾਂ ਨੂੰ ਕਿ ਏਰੀਆ ਕੋਈ 8 'ਤੇ ਲਾ ਲੈਂਦੇ ਨੇ ਬੂਟੇ ਤੋਂ ਬੂਟਾ, ਅਤੇ 16 ਫੁੱਟ ਕਰ ਦਿੰਦੇ ਨੇ ਰੋ।
ਹਾਂ, ਠੀਕ ਹੈ,
ਹਾਂਜੀ ਹਾਂ, ਉਹ 24 ਫੁੱਟ ਬਣਨਾ ਚਾਹੀਦਾ, ਮਾੜਾ ਮੋਟਾ ਘੱਟ ਵੱਧ ਹੋ ਜਾਏ। ਹੁਣ ਇਹ ਆਪਣਾ 23 ਫੁੱਟ ਬਣ ਗਿਆ, 13 ਇੱਕ ਅਤੇ 10 ਇੱਕ।
ਠੀਕ ਹੈ। ਇਹ ਪੂਰਾ ਕਿੰਨਾ ਖੇਤ ਹੈ ਤੁਹਾਡਾ ਜਿਹਦੇ ਵਿੱਚ ਲਾ ਰਹੇ ਹੋ ਤੁਸੀਂ?
ਇਹ ਤਕਰੀਬਨ ਤਕਰੀਬਨ ਜੀ 5 ਕਨਾਲ ਹੋਣਾ ਜੀ, ਇਹ 5 ਜਾਂ 6 ਕਨਾਲ, 6 ਕਨਾਲ ਦੀ ਥਾਂ ਨੇੜੇ ਜਿਹੜਾ ਹੈਗਾ।
ਠੀਕ ਹੈ।
ਹਾਂ
ਸਾਡੇ ਨਾ ਇੱਕ ਆਮ ਹੀ ਹੁੰਦੀ ਹੈ ਗੱਲ, ਜਦੋਂ ਕੋਈ ਬੰਦਾ ਨਵਾਂ ਕੰਮ ਕਰਦਾ ਹੈ ਤਾਂ ਉਹਨੂੰ ਸਲਾਹਾਂ ਦੇਣ ਵਾਲੇ ਬੜੇ ਟੱਕਰ ਜਾਂਦੇ ਨੇ।
ਹਾਂ
ਤੁਸੀਂ ਤਾਂ ਸੜਕ ਤੇ ਹੋ, ਤੁਹਾਨੂੰ ਵੀ ਬਹੁਤ ਬੰਦੇ ਆਂਢ ਗੁਆਂਢ ਦੇ ਵੀ ਕਹਿੰਦੇ ਹੋਣੇ ਵੀ ਖੇਤ ਖਰਾਬ ਕਰ ਦਿੱਤਾ ਬਾਈ ਨੇ, ਰੁੰਨ ਕੇ ਰੱਖ ਦਿੱਤਾ, ਪਤਾ ਨਹੀਂ ਟਰੈਕਟਰ ਵਿੱਚ ਚੱਲੇਗਾ ਜਾਂ ਨਹੀਂ ਚੱਲੇਗਾ, ਕੱਲ੍ਹ ਨੂੰ ਤਾਂ ਅੜਕਬਾੜ ਹੋ ਜਾਏਗਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਸਹੀ ਗੱਲ ਆ। ਹਾਂ,
ਕਹਿੰਦੇ ਆ ਲੋਕ ਕੁਝ ਇਸ ਤਰ੍ਹਾਂ?
ਨਹੀਂ, ਕੋਈ ਇੱਕ ਅੱਧਾ ਕੋਈ ਬੰਦਾ ਹੀ ਆਉਂਦਾ, ਕੋਈ ਬਾਹਲਾ ਕੋਈ ਟੋਕਦਾ ਨਹੀਂ ਹੈਗਾ, ਠੀਕ ਹੀ ਹੈ ਬਾਕੀ।
<laughs> ਹਾਂ, ਠੀਕ ਹੈ।
ਹਾਂਜੀ ਹਾਂ।
ਤਾਂ ਇਹਦੇ ਵਿੱਚ ਤੁਸੀਂ ਕੋਈ ਹੋਰ ਫਸਲ ਵੀ ਕੱਢੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਇਹਦੇ ਵਿੱਚ ਜੀ ਹੁਣ ਆਪਣੀ ਸਲਾਹ ਹੈਗੀ ਹੈ ਕਿ ਚਰੀ ਲਾਉਣ ਦੀ ਸਲਾਹ ਜਾਂ ਮੱਕੀ ਲਾਵਾਂਗੇ ਬਰਸੀਮ ਤੋਂ ਬਾਅਦ।
ਠੀਕ ਹੈ।
ਹਾਂਜੀ ਹਾਂ, ਉਦੋਂ ਬਾਅਦ ਤਾਂ ਫਿਰ ਕਣਕ ਅਤੇ ਸਰ੍ਹੋਂ। ਕਣਕ ਦਾ ਪੂਰਾ ਝਾੜ ਹੁੰਦਾ, ਜਿਵੇਂ ਆਮ ਖੇਤਾਂ 'ਚ ਆਪਾਂ ਲੈਂਦੇ ਹਾਂ ਕਣਕ ਜੀ, ਉਨਾ ਹੀ ਝਾੜ ਹੁੰਦਾ ਪੋਪੂਲਰ ਵਾਲੇ ਖੇਤ, ਕੋਈ ਕੁਇੰਟਲ 1.5 ਕੁਇੰਟਲ ਦਾ ਫਰਕ ਪੈਂਦਾ, ਜ਼ਿਆਦਾ ਫਰਕ ਨਹੀਂ ਪੈਂਦਾ ਫਿਰ।
ਹੂੰ। ਇਹ ਪਪਲਰ ਦੀ ਜਿਹੜੀ ਖੇਤੀ ਹੈ, ਇਹਦਾ ਇੱਕ ਸੁੱਖ ਇਹ ਵੀ ਹੋ ਜਾਂਦਾ ਕਿ ਇਹਦੇ ਪੱਤੇ ਜਿਹੜੇ ਨੇ ਉਹ ਸਿਆਲ ਦੇ ਵਿੱਚ ਝੜ ਜਾਂਦੇ ਨੇ, ਜਾਂ ਅਸੀਂ ਇਹਨਾਂ ਦੀਆਂ ਛਟੀਆਂ ਜਿਹੜੀਆਂ ਹੈ ਉਹ ਵੱਢ ਵੀ ਸਕਦੇ ਹਾਂ, ਤੇ ਇਹਨਾਂ ਦੇ ਨਾਲ ਫਸਲ ਦੇ ਉੱਤੇ ਛਾਂ ਨਹੀਂ ਰਹਿੰਦੀ।
ਹਾਂਜੀ ਹਾਂ ਹਾਂ, ਬਿਲਕੁਲ ਸਹੀ ਹੈ ਜੀ, ਕਿਉਂਕਿ ਇਹ ਹੁਣ ਸੌ ਜਾਂਦਾ ਪਲਾਂਟ, 3-4 ਮਹੀਨੇ ਸੌ ਗਿਆ ਨਾ ਜੀ, ਇੱਕ ਤਾਂ ਧਰਤੀ ਨੂੰ ਮਾੜੀ ਰੈਸਟ ਮਿਲ ਜਾਂਦੀ ਹੈ, ਅਤੇ ਜਿਹੜਾ ਪੱਤਾ ਵਿੱਚ ਵਾਹਿਆ ਜਾਂਦਾ ਉਹ ਖਾਦ ਬਣ ਜਾਂਦੀ ਹੈ।
ਹੂੰ
ਜਿਹੜਾ ਹੁਣ ਸਫੈਦਾ ਹੈਗਾ, ਉਹ ਤਾਂ ਇੱਕ ਪਾਣੀ ਜ਼ਿਆਦਾ ਲੈਂਦਾ ਹੈਗਾ, ਇੱਕੋ 12 ਮਹੀਨੇ ਹੀ ਚੱਲਦਾ ਰਹਿੰਦਾ।
ਠੀਕ ਹੈ।
ਉਹ ਧਰਤੀ ਵਾਸਤੇ ਇੰਨਾ ਉਹ ਫਾਇਦੇਮੰਦ ਨਹੀਂ ਹੈਗਾ ਜਿੰਨਾ ਪਾਪੂਲਰ ਹੈ। ਇਹ ਨੁਕਸਾਨ ਨਹੀਂ ਕਰਦਾ ਹੈਗਾ, ਇਹ ਬਣਾਉਂਦਾ ਹੀ ਹੈ ਧਰਤੀ ਨੂੰ।
ਜਦੋਂ ਇਹ ਬੂਟੇ ਤਿਆਰ ਹੋ ਜਾਣਗੇ ਤਾਂ ਤੁਹਾਨੂੰ ਜਿਨ੍ਹਾਂ ਨੇ ਸਲਾਹ ਦਿੱਤੀ ਹੋਵੇਗੀ ਜਾਂ ਜਦੋਂ ਬੰਦਾ ਲਾਉਂਦਾ ਤਾਂ ਬਹੁਤ ਸਾਰੀਆਂ ਜਿਹੜੀਆਂ ਮਨ ਦੇ ਵਿੱਚ ਗੱਲਾਂ ਆਉਂਦੀਆਂ ਨੇ, ਤਾਂ ਇਹ ਬੂਟਾ ਤਿਆਰ ਹੋ ਕੇ ਕਿੰਨੇ ਕੁ ਦਾ ਵਿਕੇਗਾ?
ਹਾਂਜੀ ਹਾਂ। ਇਹ ਤਾਂ ਜੀ ਹੁਣ ਮਾਰਕੀਟ 'ਤੇ ਡਿਪੈਂਡ ਕਰਦਾ, ਜਿਵੇਂ ਹੁਣ 1000 1200 ਦਾ ਰੇਟ ਹੈਗਾ ਕੁਇੰਟਲ ਦਾ ਜੀ, ਅਤੇ ਹੁਣ 5 ਸਾਲਾਂ ਨੂੰ ਘੱਟ ਵੀ ਸਕਦਾ, ਵੱਧ ਵੀ ਸਕਦਾ, ਇਹ ਹੁਣ ਮਾਰਕੀਟ 'ਤੇ ਡਿਪੈਂਡ ਹੈ ਜੀ।
ਅੱਛਾ, ਤੇ ਕੁਝ ਮੋਟਾ ਜਿਹਾ ਤੁਸੀਂ ਅੰਦਾਜ਼ਾ ਲਾ ਕੇ ਚੱਲੇ ਹੋ ਕਿ ਇਹ ਕਿੰਨੇ ਰੁਪਏ ਕੁਇੰਟਲ ਹੈ ਜਿਹੜੀ ਇਹ ਲੱਕੜ ਚਲੀ ਜਾਂਦੀ ਹੈ?
ਹਾਂਜੀ ਹਾਂ। ਹਾਂਜੀ, ਉਹੀ 1000 ਦੇ ਹੈਗਾ ਜੀ, 1000 1200 ਹੁਣ ਦਾ ਰੇਟ ਹੈਗਾ ਮੰਡੀ ਦਾ, 1000 1200 ਕੁਇੰਟਲ।
ਠੀਕ ਹੈ, ਕੁਇੰਟਲ ਦਾ।
ਹਾਂਜੀ ਹਾਂ, ਕੋਈ 4 ਕੁਇੰਟਲ ਦੇ ਗੇੜ ਹੋ ਜਾਂਦਾ, ਕੋਈ ਵੱਧ ਜਾਂਦਾ, ਕੋਈ ਘੱਟ ਜਾਂਦਾ, ਹੈ ਨਾ ਜੀ।
ਹਾਂ, ਵੈਸੇ ਤਾਂ ਇਹ ਲੱਕੜ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਕਿਹਾ ਜਾਂਦਾ ਹੈ ਕਿ ਇਹਦੀ ਡਿਮਾਂਡ ਪੂਰੀ ਨਹੀਂ ਹੁੰਦੀ ਕਿਸਾਨਾਂ ਤੋਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਪਪੂਲਰ ਹੈ ਜਿਹੜਾ ਕੰਮ ਆਉਂਦਾ ਹੈ।
ਹਾਂ ਹਾਂਜੀ ਹਾਂ, ਹੁਣ ਤੇ ਜਗਾਧਰੀ ਵੱਲ ਹੈਗੇ ਨੇ, ਮਿੱਲਾਂ ਮੁੱਲਾਂ ਹੈਗੀਆਂ ਨੇ, ਉੱਧਰ ਵਾਹਵਾ ਚੱਲਦਾ ਇਹ। ਹਾਂਜੀ, ਪਹਿਲਾਂ ਤਾਂ ਬੰਦ ਹੋ ਗਿਆ ਸੀ ਇਹ ਕੰਮ, ਕਿਉਂ ਚਾਈਨਾ ਤੋਂ ਮੰਗਵਾਉਣ ਲੱਗ ਗਏ ਸੀ ਲੱਕੜ ਲੁੱਕੜ।
ਨਾ ਨਾ, ਪੱਟਣਾ ਨਹੀਂ ਹੈ।
ਫਿਰ ਹੁਣ ਫੇਰ 2-4 ਸਾਲਾਂ ਤੋਂ ਉਹਨਾਂ ਮੇਰੇ ਖਿਆਲ ਹੁਣ ਆਪਣਾ ਹੀ ਪ੍ਰੋਡਕਟ ਲੈ ਰਹੇ ਨੇ, ਉਹ ਜ਼ਿਆਦਾ ਵਧੀਆ ਕਹਿੰਦੇ, ਉਹਨਾਂ ਨੇ ਨੁਕਸਾਨ ਜ਼ਿਆਦਾ ਕੀਤਾ ਉਹਨਾਂ ਨੇ।
ਠੀਕ ਹੈ। ਤਾਂ ਇੱਕ ਚੰਗੀ ਕੋਸ਼ਿਸ਼ ਹੈ ਕਿ ਜਿੱਥੇ ਅਸੀਂ ਆਪਣੀ ਖੇਤੀ ਕਰ ਰਹੇ ਹਾਂ, ਰੁੱਖ ਲਗਾ ਰਹੇ ਹਾਂ, ਉਸ ਦੇ ਨਾਲ ਵਪਾਰਕ ਤੌਰ ਦੇ ਉੱਤੇ ਵੀ ਇਹ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵਿਕ ਜਾਂਦੀਆਂ ਨੇ ਸਾਡੀਆਂ।
ਹਾਂਜੀ ਹਾਂ। ਹਾਂਜੀ ਹਾਂ, ਬਿਲਕੁਲ ਬਿਲਕੁਲ। ਫਸਲ ਆਪਣੀ ਜਿਵੇਂ ਸਿਆਲ ਦੀ ਫਸਲ ਪੂਰੀ ਹੁੰਦੀ ਹੈ, ਗਰਮੀਆਂ ਤੋਂ ਤੁਸੀਂ ਆਪਣਾ ਕਰ ਲਓ ਮਾੜਾ ਮੋਟਾ, ਜਿਵੇਂ ਪੱਠੇ ਪੁੱਠੇ, ਚਰੀ ਚੁਰੀ ਇੱਦਾਂ, ਕਮਾਦ ਵੀ ਹੋ ਜਾਂਦਾ, ਪਰ ਆਪਾਂ ਕਰਦੇ ਨਹੀਂ ਹੈਗੇ ਕਮਾਦ। ਕਮਾਦ ਬਹੁਤ ਸੋਹਣਾ ਹੁੰਦਾ ਇਹਦੇ ਵਿੱਚ, ਪਰ ਆਪਾਂ ਨਹੀਂ ਕਰਦੇ ਹੈਗੇ।
ਤਾਂ ਦੋਸਤੋ, ਇਹ FD ਹੈ ਆਉਣ ਵਾਲੇ ਟਾਈਮ ਦੀ। ਜੇਕਰ ਤੁਸੀਂ ਇੱਕ ਜਗ੍ਹਾ ਦੇ ਉੱਤੇ ਪੈਸੇ ਕਹਿੰਦੇ ਹੋ ਕਿ ਅਸੀਂ ਜਮ੍ਹਾਂ ਕਰਵਾ ਦਿੱਤੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕਢਵਾ ਲਵਾਂਗੇ, ਤਾਂ ਇਹ ਉਸੇ ਤਰੀਕੇ ਦੇ ਨਾਲ ਇੱਕ ਖੇਤ ਦੀ 5-6 ਸਾਲ ਦੀ FD ਹੋ ਜਾਂਦੀ ਹੈ। ਤੁਸੀਂ ਇਕੱਠਾ ਪੈਸਾ ਹੈ ਜਿਹੜਾ ਤੁਹਾਨੂੰ ਮਿਲ ਜਾਂਦਾ ਹੈ ਤੇ ਚੰਗਾ ਮੁੱਲ ਤੁਹਾਨੂੰ ਮਿਲ ਜਾਂਦਾ ਹੈ, ਤੇ ਇਸ ਦੇ ਨਾਲ ਵਾਤਾਵਰਨ ਸੋਹਣਾ ਲੱਗਦਾ ਹੈ। Punjab ਹੈ ਜਿਹੜਾ, ਇਹ ਧਰਤੀ ਵੈਸੇ ਹੀ ਬੜੀ ਸੋਹਣੀ ਹੈ, ਇੱਥੇ ਰੁੱਖਾਂ ਦੀ ਤੇ ਬਰਕਤ ਹੈ ਕੁਦਰਤ ਦੀ ਪੂਰੀ।
ਹਾਂ,
ਤਾਂ ਜਦੋਂ ਅਸੀਂ ਵੇਖਦੇ ਹਾਂ ਕਿ ਸਾਡੇ ਆਲੇ ਦੁਆਲੇ ਵੰਨ ਸੁਵੰਨੇ ਰੁੱਖ ਨੇ, ਫਲਦਾਰ ਬੂਟੇ ਨੇ, ਫਸਲਾਂ ਨੇ, ਤਾਂ ਇਹ ਮਨ ਹੈ ਜਿਹੜਾ ਸਾਡਾ ਉਂਝ ਹੀ ਖਿੜ ਜਾਂਦਾ।
ਬਿਲਕੁਲ ਜੀ।
ਤੇ ਕਿਸਾਨ ਹੈ ਜਦੋਂ ਖੇਤ ਦੇ ਵਿੱਚ ਆਉਂਦਾ ਤਾਂ ਇਹ ਸਾਰੀਆਂ ਚੀਜ਼ਾਂ ਵੇਖਦਾ ਹੈ, ਤਾਂ ਉਸਦਾ ਮਨ ਤਾਂ ਵੈਸੇ ਹੀ ਖੇੜੇ ਦੇ ਵਿੱਚ ਆ ਜਾਂਦਾ ਹੈ।
ਨਹੀਂ, ਸਹੀ ਗੱਲ ਆ ਜੀ, ਦਰੱਖਤ ਨਾਲ ਉੱਦਾਂ ਵੀ ਆਪਣਾ ਮੌਸਮ 'ਤੇ ਵੀ ਫਰਕ ਪੈਂਦਾ ਹੈਗਾ, ਹੈ ਨਾ, ਸਾਰਾ environment 'ਚ ਫਰਕ ਪੈਂਦਾ, ਅਤੇ ਵਧੀਆ ਚੀਜ਼ ਹੈ ਵੈਸੇ ਤਾਂ, ਲਾਉਣੀ ਚਾਹੀਦੀ ਹੈ, ਮੈਂ ਤਾਂ ਇਹੀ ਰਿਕਮੈਂਡ ਕਰਦਾ, ਬਾਕੀ ਮਰਜ਼ੀ ਆਪੋ ਆਪਣੀ ਆ।
ਹਾਂ ਜੀ, ਇਹ ਛਟੀਆਂ ਕਿੱਥੋਂ ਲੈ ਕੇ ਆਏ ਹੋ ਤੁਸੀਂ, ਇਹ ਦੱਸ ਸਕਦੇ ਹੋ ਸਾਨੂੰ?
ਹਾਂ, ਇਹ ਮੈਂ ਜੀ ਆਪਣਾ ਲੁਧਿਆਣੇ ਕੋਲੇ ਹੈਗੇ ਨੇ ਬਾਈ ਜੀ ਹੁਣੇ, ਉੱਥੋਂ ਮੰਗਵਾਈਆਂ ਸੀ। ਮੈਂ ਫੋਨ 'ਤੇ ਹੀ ਮੰਗਵਾਈਆਂ ਸੀ, ਮੈਂ ਮਿਲਿਆ ਨਹੀਂ ਹੈਗਾ ਉਹਨਾਂ ਨੂੰ।
ਠੀਕ ਹੈ।
ਮੇਰੇ ਬ੍ਰਦਰ ਨੇ ਮੈਨੂੰ ਨੰਬਰ ਦਿੱਤਾ ਸੀ ਅਤੇ ਫੋਨ 'ਤੇ ਹੀ ਗੱਲ ਹੋਈ ਆ।
ਕਿੰਨੇ ਰੁਪਏ ਬੂਟਾ ਇਹ ਪਿਆ ਜੀ?
ਇਹ ਜੀ ਇਹ ਹਾਈਟ ਦੇ ਹਿਸਾਬ ਸਿਰ ਹੁੰਦਾ ਹੈ ਨਾ ਜੀ, ਜਿਹੜਾ ਤਾਂ ਕੋਈ 12-13 ਫੁੱਟ ਦਾ ਹੈਗੀ ਹਾਈਟ ਹੈਗੀ ਹੈ, ਉਹ ਹੈਗਾ 40 ਰੁਪਏ ਦਾ ਜੀ।
ਜਿਹੜਾ 10 ਫੁੱਟ ਤੇ ਰਹਿ ਗਿਆ ਉਹ 35 ਰੁਪਏ ਦਾ, 111 ਵੈਰਾਈਟੀ।
ਅੱਛਾ।
109 ਜਿਹੜੀ ਹੈਗੀ ਆ ਉਹਦਾ ਰੇਟ ਥੋੜ੍ਹਾ ਘੱਟ ਆ, ਉਹ 5 ਰੁਪਏ ਘੱਟ ਆ।
ਠੀਕ ਹੈ।
ਉਹ ਇਹ 111 ਵੈਰਾਈਟੀ ਹੈ ਜੀ, ਹਾਂ।
ਠੀਕ ਹੈ, ਇਹ 111 ਵੈਰਾਈਟੀ ਹੈ। ਠੀਕ ਹੈ। ਜਦੋਂ ਬੂਟੇ ਲੈਣ ਜਾਣਾ ਹੈ ਤਾਂ ਕੁਝ ਵੇਖਣਾ ਵੀ ਹੈ ਕਿ ਬੂਟਾ ਤੰਦਰੁਸਤ ਹੋਵੇ, ਨਰੋਇਆ ਹੋਵੇ, ਜੜ੍ਹਾਂ ਚੰਗੀਆਂ ਹੋਣ।
ਨਹੀਂ ਨਹੀਂ, ਇਹ ਤਾਂ ਤੁਸੀਂ ਛਟੀ ਐਂ ਗੱਡ ਦਿਓ ਜੀ ਨੇ, ਉਹ ਵੀ ਹਰਾ ਹੋ ਜਾਣਾ। ਹਾਂ, ਇਹ ਤਾਂ ਕੋਈ ਜੜ੍ਹਾਂ ਜੁੜਾਂ ਨਾਲ ਕੋਈ ਬਾਹਲਾ ਮਤਲਬ ਨਹੀਂ ਹੈਗਾ।
ਠੀਕ ਹੈ। ਠੀਕ ਹੈ।
ਇਹ ਤਾਂ ਹੁਣ ਜਿਵੇਂ ਆਪਣੇ ਪੁਰਾਣੇ ਪਾਪੂਲਰ ਨੇ, ਆਪਾਂ ਵੱਢ ਦਿੰਦੇ ਹਾਂ ਛਟੀ ਅਤੇ ਗੱਡ ਦਿਓ ਧਰਤੀ 'ਚ, ਉਹਨੇ ਉਹ ਹਰੀ ਹਰੀ ਹੋ ਜਾਣਾ।
ਕਲਮ ਲੱਗ ਜਾਂਦੀ ਹੈ ਇਸਦੀ।
ਹਾਂਜੀ ਹਾਂ, ਬਸ ਉਹੀ ਕਲਮ ਜੀ, ਕੋਈ ਐਂ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਤੋੜੋ, ਗੱਡ ਦਿਓ ਅਤੇ ਉਹਨੇ ਹਰਾ ਹੋ ਜਾਣਾ।
ਠੀਕ ਹੈ।
ਹਾਂ ਜੀ ਹਾਂ।
ਚਲੋ, ਬਹੁਤ ਸ਼ੁਕਰੀਆ ਜੀ ਸਾਡੇ ਨਾਲ ਗੱਲ ਕਰਨ ਦੇ ਲਈ।
ਓਕੇ, thank you, ਕੋਈ ਚੱਕਰ
ਤਾਂ ਬੜਾ ਵਧੀਆ ਲੱਗਿਆ ਸਾਨੂੰ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਰੁੱਖ ਲਾ ਰਹੇ ਹੋ ਤੇ ਇਹ ਆਉਣ ਵਾਲੇ ਸਮੇਂ ਦੀ ਲੋੜ ਵੀ ਹੈ।
ਨਹੀਂ ਜੀ, ਬਿਲਕੁਲ ਸਹੀ ਗੱਲ ਹੈ, ਹਾਂਜੀ ਹਾਂ।
ਚਲੋ, ਸ਼ੁਕਰੀਆ ਜੀ।
ਓਕੇ ਜੀ।
ਇਹ ਉੱਪਰਲੀ
ਹਾਂ,
ਨਹੀਂ ਨਹੀਂ।
ਮਿੱਟੀ ਕਿਉਂ ਪਾਉਂਦੇ ਹੋ ਤੁਸੀਂ?
ਇਹ ਇਹੀ ਆਤੇ ਬੂਟੇ ਆਤੇ।
ਅੱਛਾ, ਉਹ ਉੱਪਰਲੀ ਮਿੱਟੀ ਉਪਜਾਊ
ਅੱਛਾ,
ਇਹ ਥੱਲੇ ਵਾਲੀ ਮਿੱਟੀ ਹੈ ਨਾ, ਇਹ ਥੱਲੇ ਵਾਲੀ ਮਿੱਟੀ ਹੈ, ਇਹਦੇ ਉੱਪਰ ਪਾਵਾਂਗੇ ਫਿਰ।
ਮਿੱਟੀ। ਅੱਛਾ, ਇਹ ਨਹੀਂ ਪਾਉਣੀ। ਠੀਕ ਹੈ, ਠੀਕ ਹੈ।
ਪਹਿਲਾਂ ਇਹ ਪਾਵਾਂਗੇ, ਫਿਰ ਉਹ
ਥੱਲੇ ਥੱਲੇ ਉਹ ਉਪਜਾਊ ਮਿੱਟੀ ਪਾਓਗੇ ਉੱਪਰ ਵਾਲੀ।
ਹਾਂ,
ਠੀਕ ਠੀਕ, ਤਾਂ।
ਉਹ ਮਿੱਟੀ 'ਚ ਤਾਕਤ ਜ਼ਿਆਦੀ ਹੈ।
ਇਹ 'ਚ ਤਾਕਤ ਜ਼ਿਆਦਾ।
ਅੱਛਾ, ਠੀਕ ਹੈ। ਜਿਹੜੀ ਵਿੱਚੋਂ ਕੱਢੀ ਹੈ ਮਿੱਟੀ ਉਹ ਬਾਅਦ 'ਚ
ਉਹ ਲਾ
ਉਹ ਬਾਅਦ ਚ
ਪਾਓਗੇ।
ਉਹ ਦੇਖੋ ਪਾ ਰਹੇ ਨੇ, ਉਹ ਦੇਖੋ।
ਪਾ ਦੇਣਾ, ਉਹ ਪਾ।